ਸਾਡੇ ਪਿੰਡ ਦੇ ਵਿੱਚ ਇੱਕ ਅਜੀਬ ਜਿਹੀ ਰਸਮ ਦਾ ਰਿਵਾਜ ਸੀ ਅਤੇ ਉਸ ਰਸਮ ਕਰਕੇ ਮੈਨੂੰ ਵਿਆਹ ਦੇ ਨਾਮ ਤੋਂ ਨਫ਼ਰਤ ਹੋਣ ਲੱਗ ਪਈ। ਮੈਂ ਇੱਕ ਪਿੰਡ ਵਿੱਚ ਰਹਿੰਦੀ ਸੀ। ਕਹਿਣ ਨੂੰ ਤਾਂ ਪਿੰਡ ਵਾਲੇ ਅਕਸਰ ਬਹਾਦਰ ਅਤੇ ਨਿਡਰ ਹੁੰਦੇ ਹੈ, ਪਰ ਮੈਂ ਬਹੁਤ ਕਮਜ਼ੋਰ ਦਿਲ ਦੀ ਸੀ, ਜਲਦੀ ਹੀ ਡਰ ਜਾਣ ਵਾਲੀ ਸੀ। ਇਸ ਕਰਕੇ ਮੈਨੂੰ ਇਸ ਰਸਮ ਤੋਂ ਬਹੁਤ ਡਰ ਲੱਗਦਾ ਸੀ ਅਤੇ ਮੈਂ ਵਿਆਹ ਨਹੀਂ ਕਰਾਉਣਾ ਚਾਹੁੰਦੀ ਸੀ। ਮੇਰੀ ਉਮਰ ਪੱਚੀ ਸਾਲ ਹੋ ਚੁੱਕੀ ਸੀ, ਬਲਕਿ ਸਾਰੇ ਪਿੰਡ ਦੀਆਂ ਕੁੜੀਆਂ ਦਾ ਵਿਆਹ ਉੱਨੀ ਸਾਲ ਦੀ ਉਮਰ ਤੱਕ ਕਰ ਦਿੱਤਾ ਜਾਂਦਾ ਸੀ, ਪਰ ਮੈਂ ਆਪਣੇ ਘਰ ਵਾਲਿਆਂ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਮੈਂ ਵਿਆਹ ਨਹੀਂ ਕਰਾਉਣਾ। ਕਈ ਵਾਰ ਮੇਰੇ ਮੰਮੀ ਪਾਪਾ ਨੇ ਜ਼ਬਰਦਸਤੀ ਮੇਰਾ ਰਿਸ਼ਤਾ ਕਰਵਾਉਣਾ ਚਾਹਿਆ, ਪਰ ਮੈਂ ਹਮੇਸ਼ਾ ਜਿੱਦ ਉੱਤੇ ਅੜ ਜਾਂਦੀ ਸੀ ਕਿ ਮੈਂ ਵਿਆਹ ਨਹੀਂ ਕਰਵਾਉਣਾ। ਮੇਰੇ ਘਰ ਦੇ ਮੈਨੂੰ ਪੁੱਛਦੇ ਸੀ ਕਿ ਆਖਿਰ ਤੂੰ ਵਿਆਹ ਕਿਉਂ ਨਹੀਂ ਕਰਵਾਉਣਾ, ਪਰ ਮੈਨੂੰ ਇਸ ਇਹ ਦੱਸਦੇ ਹੋਏ ਸ਼ਰਮ ਆਉਂਦੀ ਸੀ ਕਿ ਮੈਂ ਘੋੜੇ ਵਾਲੀ ਰਸਮ ਤੋਂ ਡਰ ਜਾਂਦੀ ਸੀ। ਮੈਨੂੰ ਬਹੁਤ ਡਰ ਲੱਗਦਾ ਸੀ ਕਿ ਆਖਿਰ ਪਿੰਡ ਵਾਲੇ ਘੋੜੇ ਨਾਲ ਇਹ ਰਸਮ ਕਿਉਂ ਕਰਵਾਉਂਦੇ ਹੈ। ਮੈਂ ਪੂਰੇ ਪਿੰਡ ਦੇ ਸਾਹਮਣੇ ਆਪਣਾ ਤਮਾਸ਼ਾ ਨਹੀਂ ਬਣਾਉਣਾ ਚਾਹੁੰਦੀ ਸੀ। ਦਰਅਸਲ ਇਹ ਰਸਮ ਸਾਡੇ ਪਿੰਡ ਦੇ ਇੱਕ ਬਾਬੇ ਵੱਲੋਂ ਕੀਤੀ ਜਾਂਦੀ ਸੀ। ਇਸ ਰਸਮ ਦੇ ਬਿਨਾਂ ਵਿਆਹ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀ ਸੀ। ਉਹ ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਪੂਰੇ ਪਿੰਡ ਨੂੰ ਇਕੱਠਾ ਕਰਕੇ ਕੁੜੀਆਂ ਕੋਲੋਂ ਇਹ ਰਸਮ ਕਰਵਾਉਂਦੇ ਸੀ ਅਤੇ ਉਹ ਰਸਮ ਦੇ ਹੋਣ ਦੇ ਇੱਕ ਹਫ਼ਤੇ ਬਾਅਦ ਹੀ ਕੁੜੀ ਦਾ ਵਿਆਹ ਕੀਤਾ ਜਾਂਦਾ ਸੀ। ਅੱਜ ਤੱਕ ਸਾਡੇ ਪਿੰਡ ਵਿੱਚ ਇੱਦਾਂ ਨਹੀਂ ਹੋਇਆ ਕਿ ਕਿਸੇ ਵੀ ਕੁੜੀ ਦਾ ਇਹ ਰਸਮ ਕੀਤੇ ਬਿਨਾਂ ਵਿਆਹ ਹੋ ਗਿਆ ਹੋਵੇ। ਮੈਨੂੰ ਅੱਜ ਵੀ ਚੰਗੀ ਤਰ੍ਹਾਂ ਯਾਦ ਹੈ, ਉਸ ਸਮੇਂ ਮੈਂ ਬਹੁਤ ਛੋਟੀ ਸੀ ਜਦੋਂ ਸਾਡੇ ਪਿੰਡ ਦੀ ਕੁੜੀ ਪੂਜਾ ਦਾ ਵਿਆਹ ਹੋਇਆ ਸੀ। ਮੈਂ ਜਿੱਦ ਕਰਕੇ ਆਪਣੇ ਪਾਪਾ ਦੇ ਨਾਲ ਇਸ ਰਸਮ ਨੂੰ ਦੇਖਣ ਦੇ ਲਈ ਚੱਲ ਗਈ ਸੀ। ਮੈਂ ਆਪਣੇ ਪਾਪਾ ਦੇ ਨਾਲ ਪਿੰਡ ਦੀ ਗਰਾਊਂਡ ਤੱਕ ਆਈ ਸੀ ਇਹ ਰਸਮ ਦੇਖਣ ਲਈ। ਸਿਰਫ ਆਦਮੀ ਹੀ ਆਉਂਦੇ ਸੀ, ਪਰ ਮੇਰੇ ਰੋਣ ਦੇ ਕਰਕੇ ਪਾਪਾ ਮੈਨੂੰ ਆਪਣੇ ਨਾਲ ਲੈ ਗਏ ਸੀ। ਵੈਸੇ ਵੀ ਉਸ ਟਾਈਮ ਮੈਂ ਬਹੁਤ ਛੋਟੀ ਸੀ, ਇਸ ਕਰਕੇ ਕਿਸੇ ਨੇ ਇਤਰਾਜ਼ ਨਹੀਂ ਕੀਤਾ ਸੀ। ਪੂਜਾ ਦੁਲਹਨ ਬਣੀ ਹੋਈ ਸੀ, ਉਸਨੂੰ ਘੋੜੇ ਦੇ ਕੋਲ ਲਿਜਾਇਆ ਗਿਆ ਅਤੇ ਫਿਰ ਰਸਮ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਗਿਆ ਤਾਂ ਪੂਜਾ ਦੀਆਂ ਚੀਕਾਂ ਪੂਰੇ ਗਰਾਊਂਡ ਵਿੱਚ ਗੂੰਜਣ ਲੱਗੀਆਂ। ਘੋੜੇ ਨੂੰ ਵੀ ਪਤਾ ਸੀ ਕਿ ਰਸਮ ਨੂੰ ਕਿੱਦਾਂ ਕਰਨਾ। ਘੋੜਾ ਬਹੁਤ ਸਿਖਾਇਆ ਹੋਇਆ ਸੀ। ਘੋੜਾ ਆਪਣੀ ਜੀਭ ਕੱਢ ਕੇ ਪੂਜਾ ਦੇ ਵੱਲ ਵੱਧ ਚੁੱਕਿਆ ਸੀ। ਹੁਣ ਪੂਜਾ ਨੂੰ ਘੋੜੇ ਦੇ ਉੱਤੇ ਬਿਠਾ ਦਿੱਤਾ ਗਿਆ। ਉਹ ਘੋੜਾ ਪੂਜਾ ਨੂੰ ਲੈ ਕੇ ਇੱਕ ਜੰਗਲ ਦੇ ਵੱਲ ਚੱਲ ਗਿਆ। ਪੂਜਾ ਦੀ ਚੁੰਨੀ ਡਿੱਗ ਪਈ ਸੀ ਅਤੇ ਉਸਨੂੰ ਕੋਈ ਹੋਸ਼ ਨਹੀਂ ਸੀ, ਉਹ ਤਾਂ ਬਸ ਘੋੜੇ ਦੇ ਉੱਤੇ ਬੈਠੀ ਹੋਈ ਸੀ। ਇਹ ਹਾਲਤ ਦੇਖ ਕੇ ਮੇਰੇ ਸਾਹ ਸੁੱਕ ਰਹੇ ਸੀ। ਉੱਥੇ ਗਏ ਸਾਰੇ ਆਦਮੀ ਬਹੁਤ ਖੁਸ਼ ਹੋ ਰਹੇ ਸੀ, ਜਿਵੇਂ ਉਹਨਾਂ ਨੂੰ ਕੋਈ ਫਰਕ ਨਾ ਪਿਆ ਹੋਵੇ। ਬਾਬਾ ਵੀ ਉਦੋਂ ਉੱਥੇ ਹੀ ਸੀ ਅਤੇ ਉਹ ਵੀ ਇਹ ਸਾਰੇ ਮਾਹੌਲ ਨੂੰ ਦੇਖ ਕੇ ਖੁਸ਼ ਹੋ ਰਿਹਾ ਸੀ। ਖੁਸ਼ ਹੁੰਦਾ ਵੀ ਕਿਉਂ ਨਾ, ਕਿਉਂਕਿ ਸਾਰਾ ਕੀਤਾ ਕਰਾਇਆ ਉਸਦਾ ਹੀ ਸੀ। ਇਹ ਸਾਰਾ ਕੁਝ ਉਸਦੇ ਹੁਕਮ ਨਾਲ ਹੁੰਦਾ ਸੀ। ਬਾਬੇ ਦਾ ਕਹਿਣਾ ਸੀ ਕਿ ਇਸ ਤਰ੍ਹਾਂ ਪਿੰਡ ਦੀਆਂ ਕੁੜੀਆਂ ਤੋਂ ਇਹ ਰਸਮ ਕਰਵਾਈ ਜਾਵੇ ਤਾਂ ਸਹੁਰੇ ਘਰ ਵਾਲੇ ਕੁੜੀਆਂ ਨੂੰ ਬਹੁਤ ਇੱਜ਼ਤ ਤੇ ਪਿਆਰ ਨਾਲ ਰੱਖਦੇ ਹੈ। ਪਰ ਇਹ ਗੱਲ ਮੇਰੀ ਸਮਝ ਵਿੱਚ ਬਿਲਕੁਲ ਨਹੀਂ ਆਉਂਦੀ ਸੀ। ਮੈਨੂੰ ਤਾਂ ਇਹ ਰਸਮ ਬਹੁਤ ਭੈੜੀ ਲੱਗਦੀ ਸੀ। ਭਲਾ ਘੋੜੇ ਦਾ ਅਤੇ ਇਨਸਾਨ ਦਾ ਆਪਸ ਵਿੱਚ ਕੀ ਮੇਲ ਹੋਇਆ? ਇਸ ਰਸਮ ਦਾ ਭੇਦ ਉਦੋਂ ਖੁੱਲ੍ਹਿਆ ਜਦੋਂ ਮੈਂ ਆਪ ਇਸ ਰਸਮ ਦਾ ਹਿੱਸਾ ਬਣੀ। ਜਦੋਂ ਘੋੜਾ ਮੈਨੂੰ ਜੰਗਲ ਵੱਲ ਲੈ ਕੇ ਗਿਆ ਤਾਂ ਫਿਰ ਉਸ ਤੋਂ ਬਾਅਦ ਜੋ ਮੇਰੇ ਨਾਲ ਹੋਇਆ, ਮੇਰੀ ਰੂਹ ਕੰਬ ਗਈ। ਘੋੜਾ ਪੂਜਾ ਨੂੰ ਜੰਗਲ ਵਿੱਚ ਲੈ ਗਿਆ ਸੀ। ਪੂਰਾ ਇੱਕ ਦਿਨ ਅਤੇ ਇੱਕ ਰਾਤ ਪੂਜਾ ਨੂੰ ਘੋੜੇ ਨਾਲ ਰਹਿਣਾ ਪਿਆ ਸੀ। ਇਹ ਸਾਰਿਆਂ ਨੂੰ ਪਤਾ ਸੀ ਕਿ ਹੁਣ ਘੋੜਾ ਪੂਜਾ ਨੂੰ ਲੈ ਕੇ ਸ਼ਾਮ ਨੂੰ ਹੀ ਵਾਪਸ ਆਵੇਗਾ। ਇਸ ਕਰਕੇ ਸਾਰੇ ਆਪੋ ਆਪਣੇ ਘਰ ਵਿੱਚ ਆ ਗਏ। ਕਿਸੇ ਨੂੰ ਵੀ ਪੂਜਾ ਦੀ ਕੋਈ ਪਰਵਾਹ ਨਹੀਂ ਸੀ ਕਿ ਉਹ ਘੋੜਾ ਪੂਜਾ ਦੀ ਕੀ ਹਾਲਤ ਕਰੇਗਾ। ਇਹ ਰਸਮ ਕਰਨ ਤੋਂ ਬਾਅਦ ਜਦੋਂ ਘੋੜਾ ਕੁੜੀਆਂ ਨੂੰ ਵਾਪਸ ਲੈ ਕੇ ਆਉਂਦਾ ਸੀ ਤਾਂ ਉਸ ਸਮੇਂ ਕੁੜੀਆਂ ਦੀ ਹਾਲਤ ਬਹੁਤ ਬੁਰੀ ਹੁੰਦੀ ਸੀ। ਉਹਨਾਂ ਦੇ ਸਰੀਰ 'ਤੇ ਜ਼ਖਮ ਵੀ ਹੁੰਦੇ ਸੀ ਅਤੇ ਕਿਸੇ-ਕਿਸੇ ਕੁੜੀ ਦੇ ਤਾਂ ਕੱਪੜੇ ਵੀ ਫਟੇ ਹੁੰਦੇ ਸੀ। ਪਰ ਪਿੰਡ ਵਾਲਿਆਂ ਨੂੰ ਉਹਨਾਂ 'ਤੇ ਕੋਈ ਵੀ ਤਰਸ ਨਹੀਂ ਆਉਂਦਾ ਸੀ। ਸਾਰਿਆਂ ਨੂੰ ਲੱਗਦਾ ਸੀ ਕਿ ਇਹ ਬਹੁਤ ਜ਼ਰੂਰੀ ਰਸਮ ਹੈ। ਪਿੰਡ ਵਾਲਿਆਂ ਨੂੰ ਅਨਪੜ੍ਹ ਸਮਝ ਕੇ ਉਹਨਾਂ ਦਾ ਫਾਇਦਾ ਚੱਕਿਆ ਜਾਂਦਾ ਸੀ। ਘੋੜਾ ਪੂਜਾ ਨੂੰ ਲੈ ਕੇ ਚੱਲ ਗਿਆ ਤਾਂ ਮੇਰੇ ਦਿਲ ਦਿਮਾਗ ਵਿੱਚ ਉਸ ਦੀਆਂ ਚੀਕਾਂ ਦੀ ਆਵਾਜ਼ ਗੂੰਜ ਰਹੀ ਸੀ। ਮੈਨੂੰ ਸਮਝ ਨਹੀਂ ਆਉਂਦਾ ਸੀ ਕਿ ਇਹ ਕਿਸ ਤਰ੍ਹਾਂ ਸਾਰਾ ਦਿਨ ਉਸ ਘੋੜੇ ਨਾਲ ਰਹੇਗੀ। ਉਸ ਦਿਨ ਤੋਂ ਬਾਅਦ ਮੈਂ ਇੰਨਾ ਜ਼ਿਆਦਾ ਡਰ ਗਈ ਸੀ ਕਿ ਮੈਂ ਫੈਸਲਾ ਕਰ ਲਿਆ, ਮੈਂ ਕਦੀ ਵੀ ਵਿਆਹ ਨਹੀਂ ਕਰਵਾਉਣਾ। ਕਿਉਂਕਿ ਮੈਨੂੰ ਇਹ ਘੋੜੇ ਵਾਲੀ ਰਸਮ ਤੋਂ ਬਹੁਤ ਡਰ ਲੱਗਦਾ ਸੀ। ਪਰ ਕਹਿੰਦੇ ਹੈ ਨਾ ਕਿ ਕਦੇ-ਕਦੇ ਇਨਸਾਨ ਜੋ ਵੀ ਸੋਚਦਾ ਉਹ ਨਹੀਂ ਹੁੰਦਾ। ਮੇਰੇ ਪਾਪਾ
ਪਿਛਲੇ ਕੁਝ ਸਮੇਂ ਤੋਂ ਬਿਮਾਰ ਰਹਿਣ ਲੱਗ ਪਏ। ਮੇਰੇ ਦੋ ਭਰਾ ਸੀ ਅਤੇ ਦੋਵੇਂ ਸ਼ਹਿਰ ਵਿੱਚ ਕੰਮ ਕਰਦੇ ਸੀ। ਇਸ ਕਰਕੇ ਸਾਡੀ ਪਿੰਡ ਵਾਲੀ ਜ਼ਮੀਨ ਵਿੱਚ ਪਾਪਾ ਹੀ ਕੰਮ ਕਰਦੇ ਸੀ। ਪਾਪਾ ਦੀ ਬਿਮਾਰੀ ਨੂੰ ਵੱਧਦੀ ਦੇਖ ਕੇ ਮੈਂ ਇਹ ਫੈਸਲਾ ਕੀਤਾ ਕਿ ਪਾਪਾ ਦੀ ਜਗ੍ਹਾ ਹੁਣ ਮੈਂ ਖੇਤਾਂ ਵਿੱਚ ਜਾ ਕੇ ਕੰਮ ਕਰਿਆ ਕਰਾਂਗੀ। ਮੇਰੇ ਪਾਪਾ ਨੇ ਮੈਨੂੰ ਬਹੁਤ ਸਮਝਾਇਆ ਕਿ ਬੇਟਾ, ਇਹ ਤੇਰੇ ਵੱਸ ਦੀ ਗੱਲ ਨਹੀਂ ਹੈ, ਪਰ ਮੈਂ ਸ਼ੁਰੂ ਤੋਂ ਹੀ ਬਹੁਤ ਜ਼ਿੱਦੀ ਸੀ। ਇਸ ਕਰਕੇ ਮੇਰੇ ਪਾਪਾ ਹਜੇ ਤੱਕ ਮੇਰਾ ਵਿਆਹ ਨਹੀਂ ਕਰਵਾ ਸਕੇ। ਮੈਂ ਆਪਣੇ ਪਾਪਾ ਦੀ ਇੱਕ ਨਾ ਸੁਣਦੀ ਸੀ। ਮੈਂ ਪਾਪਾ ਨੂੰ ਕਿਹਾ ਕਿ ਹੁਣ ਤੁਸੀਂ ਆਰਾਮ ਕਰੋ ਅਤੇ ਮੈਂ ਆਪਣੇ ਖੇਤਾਂ ਵਿੱਚ ਚੱਲ ਗਈ। ਮੇਰਾ ਕੱਦ ਵੀ ਵਧੀਆ ਸੀ ਅਤੇ ਮੈਂ ਬਹੁਤ ਸੋਹਣੀ ਸੀ। ਬਚਪਨ ਤੋਂ ਹੀ ਮੈਂ ਆਪਣੇ ਖੇਤਾਂ ਵਿੱਚ ਖੇਡ-ਖੇਡ ਕੇ ਵੱਡੀ ਹੋਈ ਸੀ। ਇਸ ਕਰਕੇ ਮੇਰੇ ਲਈ ਇਹ ਕੰਮ ਕੰਮ ਜ਼ਿਆਦਾ ਮੁਸ਼ਕਿਲ ਨਹੀਂ ਸੀ। ਪਰ ਮੇਰਾ ਇਹ ਫੈਸਲਾ ਮੇਰੀ ਵਿਆਹ ਵਾਲੀ ਜ਼ਿੱਦ ਨੂੰ ਤੋੜ ਗਿਆ।
ਜਿਵੇਂ ਪਿੰਡ ਦੀਆਂ ਕੁੜੀਆਂ ਰਹਿੰਦੀਆਂ ਸੀ, ਮੈਂ ਵੀ ਉੱਦਾਂ ਹੀ ਰਹਿੰਦੀ ਸੀ। ਬੇਮਤਲਬ ਮੈਂ ਵੀ ਬਾਹਰ ਨਹੀਂ ਨਿਕਲਦੀ ਅਤੇ ਨਾ ਹੀ ਕਿਸੇ ਨਾਲ ਦੋਸਤੀ ਕਰਦੀ ਸੀ, ਖਾਸ ਕਰਕੇ ਕਿਸੇ ਵੀ ਮੁੰਡੇ ਨਾਲ। ਪਰ ਜਦੋਂ ਖੇਤਾਂ ਦੇ ਕੰਮ ਕਰਨ ਲਈ ਬਾਹਰ ਨਿਕਲਦੀ ਤਾਂ ਮੈਨੂੰ ਆਪਣੀ ਸ਼ਰਮ ਪਰੇ ਕਰਨੀ ਪਈ। ਮੇਰੀ ਨਿਗਾਹ ਪੂਰਬ ਦੇ ਉੱਤੇ ਪਈ। ਉਸ ਬਾਬੇ ਦਾ ਸੇਵਾਦਾਰ ਸੀ। ਉਹ ਬਾਬਾ ਸਾਡੇ ਪਿੰਡ ਦਾ ਸਰਪੰਚ ਵੀ ਸੀ ਅਤੇ ਪੂਰਬ ਸਾਰੀਆਂ ਜ਼ਮੀਨਾਂ ਦਾ ਹਿਸਾਬ-ਕਿਤਾਬ ਕਰਦਾ ਸੀ। ਕਹਿਣ ਨੂੰ ਤਾਂ ਇਹ ਜ਼ਮੀਨ ਸਾਡੀ ਸੀ, ਪਰ ਸਾਡੇ ਪਿੰਡ ਵਿੱਚ ਉਸ ਬਾਬੇ ਦਾ ਹੀ ਹੁਕਮ ਚੱਲਦਾ ਸੀ। ਇਹ ਸਾਡੀ ਕਮਾਈ ਦਾ ਅੱਧਾ ਹਿੱਸਾ ਉਸ ਬਾਬੇ ਦੇ ਕੋਲ ਜਾਂਦਾ ਸੀ। ਮੈਨੂੰ ਦੇਖ ਕੇ ਪੂਰਬ ਹੈਰਾਨੀ ਨਾਲ ਪੁੱਛਣ ਲੱਗਾ, ਤੂੰ ਕੌਣ ਹੈ? ਤਾਂ ਮੈਂ ਵੀ ਦੱਸ ਦਿੱਤਾ ਕਿ ਮੈਂ ਸ਼ਰੂਤੀ ਹਾਂ ਅਤੇ ਉਹ ਮੈਨੂੰ ਗੌਰ ਦੇ ਨਾਲ ਦੇਖਣ ਲੱਗਾ ਅਤੇ ਕਹਿਣ ਲੱਗਾ, ਤੂੰ ਤਾਂ ਉਮਰ ਦੀ ਵੱਡੀ ਲੱਗਦੀ ਪਈ ਹੈਂ, ਫਿਰ ਹਜੇ ਤੱਕ ਵਿਆਹ ਕਿਉਂ ਨਹੀਂ ਕਰਵਾਇਆ? ਮੈਂ ਸਿਰ ਝੁਕਾ ਕੇ ਕਿਹਾ, ਮੈਂ ਵਿਆਹ ਨਹੀਂ ਕਰਵਾਉਣਾ। ਮੇਰੀ ਗੱਲ ਸੁਣ ਕੇ ਉਹ ਮੈਨੂੰ ਕਹਿਣ ਲੱਗਾ, ਜੇਕਰ ਪਿੰਡ ਦੇ ਬਾਬੇ ਨੂੰ ਪਤਾ ਲੱਗ ਗਿਆ ਕਿ ਤੂੰ ਵਿਆਹ ਨਹੀਂ ਕਰਵਾਉਣਾ ਤਾਂ ਉਹ ਤੇਰੇ ਨਾਲ ਬਹੁਤ ਬੁਰਾ ਸਲੂਕ ਕਰੇਗਾ। ਕਿਉਂਕਿ ਸਾਡੇ ਪਿੰਡ ਵਿੱਚ ਕੁੜੀਆਂ ਦਾ ਵਿਆਹ ਬਹੁਤ ਘੱਟ ਉਮਰ ਵਿੱਚ ਕਰ ਦਿੱਤਾ ਜਾਂਦਾ ਸੀ। ਇਹ ਬਾਬਾ ਜੀ ਦਾ ਸਖਤ ਹੁਕਮ ਹੈ। ਮੈਂ ਚੁੱਪ ਹੋ ਗਈ, ਕਿਉਂਕਿ ਮੈਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਸੀ ਕਿ ਮੇਰੇ ਪਾਪਾ ਨੇ ਇਹ ਗੱਲ ਬਾਬੇ ਕੋਲੋਂ ਲੁਕਾ ਕੇ ਰੱਖੀ ਹੋਈ ਸੀ। ਪੂਰਬ ਦੀ ਨਜ਼ਰ ਮੇਰੇ ਉੱਤੇ ਟਿਕੀ ਹੋਈ ਸੀ ਅਤੇ ਪਤਾ ਨਹੀਂ ਪਤਾ ਨਹੀਂ ਉਸ ਦੀਆਂ ਨਜ਼ਰਾਂ 'ਚ ਇੱਦਾਂ ਦਾ ਕੀ ਸੀ ਕਿ ਮੈਂ ਸ਼ਰਮਾ ਕੇ ਦੁਬਾਰਾ ਆਪਣੇ ਚਿਹਰੇ ਉੱਤੇ ਚੁੰਨੀ ਲੈ ਲਈ। ਉਹ ਕੁਝ ਦੇਰ ਤੱਕ ਹਿਸਾਬ-ਕਿਤਾਬ ਕਰਦਾ ਰਿਹਾ ਅਤੇ ਨਾਲ ਹੀ ਉਸਦੀਆਂ ਨਜ਼ਰਾਂ ਮੇਰੇ 'ਤੇ ਟਿਕੀਆਂ ਹੋਈਆਂ ਸੀ। ਉਹ ਵਾਪਸ ਚੱਲ ਗਿਆ ਅਤੇ ਜਾਂਦਾ ਹੋਇਆ ਮੈਨੂੰ ਕਹਿ ਗਿਆ, ਮੈਂ ਕੱਲ੍ਹ ਫੇਰ ਤੈਨੂੰ ਮਿਲਣ ਆਵਾਂਗਾ। ਮੈਨੂੰ ਪੂਰਬ ਦੀ ਇਹ ਗੱਲ ਬਿਲਕੁਲ ਵੀ ਸਮਝ ਨਹੀਂ ਆਈ ਕਿ ਉਹ ਮੈਨੂੰ ਮਿਲਣ ਕਿਉਂ ਆਵੇਗਾ, ਜਦਕਿ ਮੈਂ ਉਸ ਨੂੰ ਸਾਡੀ ਜ਼ਮੀਨ ਦਾ ਸਾਰਾ ਹਿਸਾਬ-ਕਿਤਾਬ ਲਿਖਾ ਦਿੱਤਾ ਸੀ। ਸਾਰਾ ਦਿਨ ਖੇਤ ਵਿੱਚ ਕੰਮ ਕਰਨ ਤੋਂ ਬਾਅਦ ਜਦੋਂ ਮੈਂ ਸ਼ਾਮ ਨੂੰ ਘਰ ਵਾਪਸ ਆਈ ਤਾਂ ਘਰ ਆਉਂਦਿਆਂ ਹੀ ਮੈਂ ਖੁਸ਼ੀ-ਖੁਸ਼ੀ ਆਪਣੇ ਪਾਪਾ ਨੂੰ ਦੱਸਿਆ ਕਿ ਮੈਂ ਆਰਾਮ ਨਾਲ ਖੇਤਾਂ ਵਿੱਚ ਕੰਮ ਕਰ ਸਕਦੀ ਹਾਂ। ਪਾਪਾ ਉਦਾਸ ਹੋ ਕੇ ਕਹਿਣ ਲੱਗੇ, ਇਹ ਤੇਰਾ ਕੰਮ ਨਹੀਂ ਹੈ। ਆਪਣੇ ਮਰਨ ਤੋਂ ਪਹਿਲਾਂ ਮੈਂ ਤੇਰਾ ਵਿਆਹ ਕਰਾਉਣਾ ਚਾਹੁੰਦਾ ਹਾਂ। ਵਿਆਹ ਦੀ ਗੱਲ ਸੁਣ ਕੇ ਮੇਰੀਆਂ ਅੱਖਾਂ ਸਾਹਮਣੇ ਪੂਰਬ ਦੀ ਤਸਵੀਰ ਘੁੰਮਣ ਲੱਗੀ। ਮੈਂ ਆਪਣੇ ਕੰਮ-ਕਾਰ ਵਿੱਚ ਲੱਗ ਪਈ ਅਤੇ ਅਗਲੇ ਦਿਨ ਮੈਂ ਫਿਰ ਖੇਤਾਂ ਵਿੱਚ ਗਈ। ਦੁਪਹਿਰ ਦਾ ਟਾਈਮ ਸੀ ਅਤੇ ਪੂਰਬ ਆ ਗਿਆ। ਉਸ ਦੇ ਹੱਥ ਵਿੱਚ ਕਾਪੀ ਪੈੱਨ ਸੀ। ਉਸਨੇ ਕਾਪੀ ਪੈੱਨ ਪਾਸੇ ਰੱਖ ਕੇ ਮੈਨੂੰ ਪੁੱਛਿਆ ਕਿ ਤੂੰ ਕਿਸੇ ਨੂੰ ਪਸੰਦ ਕਰਦੀ ਹੈਂ, ਜੋ ਤੂੰ ਹਜੇ ਤੱਕ ਵਿਆਹ ਨਹੀਂ ਕਰਵਾਇਆ? ਮੈਂ ਝਿਜਕਦੇ ਹੋਏ ਉਸ ਨੂੰ ਦੱਸ ਦਿੱਤਾ ਕਿ ਮੇਰਾ ਮੇਰੇ ਵਿਆਹ ਨਾ ਕਰਵਾਉਣ ਦੀ ਵਜ੍ਹਾ ਉਸ ਬਾਬੇ ਦੇ ਘੋੜੇ ਵਾਲੀ ਰਸਮ ਹੈ, ਜਿਹੜੀ ਵਿਆਹ ਤੋਂ ਪਹਿਲਾਂ ਕੁੜੀ ਨੂੰ ਕਰਨੀ ਪੈਂਦੀ ਹੈ। ਮੇਰੀ ਗੱਲ ਸੁਣ ਕੇ ਉਹ ਹੈਰਾਨ ਹੋਇਆ ਅਤੇ ਬੋਲਿਆ, ਇਸ ਵਿੱਚ ਕਿਹੜੀ ਵੱਡੀ ਗੱਲ ਹੈ, ਅੱਜ ਤੱਕ ਸਾਰੀਆਂ ਕੁੜੀਆਂ ਹੀ ਉਹ ਰਸਮ ਕਰਦੀਆਂ ਆਈਆਂ ਹੈ, ਉਸ ਤੋਂ ਬਾਅਦ ਉਹਨਾਂ ਦੇ ਵਿਆਹ ਹੋਏ ਹੈ, ਫਿਰ ਤੈਨੂੰ ਕੀ ਪਰੇਸ਼ਾਨੀ ਹੈ? ਮੈਂ ਹੈਰਾਨੀ ਦੇ ਨਾਲ ਪੂਰਬ ਦੇ ਵੱਲ ਦੇਖਿਆ ਅਤੇ ਪੁੱਛਿਆ, ਤੈਨੂੰ ਅਜੀਬ ਨਹੀਂ ਲੱਗਦਾ ਕਿ ਇੱਕ ਕੁੜੀ ਘੋੜੇ ਦੇ ਉੱਪਰ ਬੈਠ ਕੇ ਇਹ ਸਭ ਕੁਝ।
ਫਿਰ ਅੱਗੇ ਮੈਂ ਕੁਝ ਨਾ ਬੋਲ ਪਾਈ ਅਤੇ ਪੂਰਬ ਕਹਿਣ ਲੱਗਾ, "ਮੈਂ ਬਚਪਨ ਤੋਂ ਹੀ ਇਹ ਰਸਮ ਦੇਖਦਾ ਆਇਆ ਹਾਂ। ਹੁਣ ਤਾਂ ਸਾਰੇ ਪਿੰਡ ਦੇ ਲੋਕ ਵੀ ਇਸ ਰਸਮ ਦੇ ਆਦੀ ਹੋ ਗਏ ਹੈ। ਬਾਬਾ ਜੀ ਬਹੁਤ ਚੰਗੇ ਇਨਸਾਨ ਹੈ, ਉਹਨਾਂ ਨੇ ਇਹ ਰਸਮ ਬਣਾਈ ਹੈ ਜੋ ਇਸਦੇ ਪਿੱਛੇ ਕੋਈ ਖਾਸ ਵਜ੍ਹਾ ਹੋਣੀ ਹੈ। ਸ਼ਾਇਦ ਇਸ ਕਰਕੇ ਹੀ ਪਿੰਡ ਦੀਆਂ ਕੁੜੀਆਂ ਖੁਸ਼ ਰਹਿੰਦੀਆਂ ਹੈ, ਆਪਣੇ ਘਰ ਪਰਿਵਾਰ ਨੂੰ ਜੋੜ ਕੇ ਰੱਖਦੀਆਂ ਹੈ ਅਤੇ ਫਿਰ ਬਾਬਾ ਜੀ ਦਾ ਘੋੜਾ ਵੀ ਬਹੁਤ ਪਿਆਰਾ ਹੈ।" ਮੈਂ ਗੁੱਸੇ ਵਿੱਚ ਪੂਰਬ ਨੂੰ ਕਿਹਾ, "ਤੈਨੂੰ ਨਹੀਂ ਪਤਾ ਜਦੋਂ ਕੁੜੀਆਂ ਵਾਪਸ ਆਉਂਦੀਆਂ ਹੈ ਤਾਂ ਉਹਨਾਂ ਦੀ ਹਾਲਤ ਕਿੰਨੀ ਖਰਾਬ ਹੁੰਦੀ ਹੈ।" ਮੇਰੀ ਗੱਲ ਸੁਣ ਕੇ ਪੂਰਬ ਚੁੱਪ ਹੋ ਗਿਆ ਅਤੇ ਪਤਾ ਨਹੀਂ ਕੀ ਸੋਚਣ ਲੱਗ ਪਿਆ। ਥੋੜ੍ਹੀ ਦੇਰ ਬਾਅਦ ਉਹ ਹੌਲੀ ਜਿਹੀ ਬੋਲਿਆ, "ਸ਼ਰੂਤੀ, ਕੁੜੀਆਂ ਨੂੰ ਆਪਣੇ ਘਰ ਪਰਿਵਾਰ ਨੂੰ ਸੰਭਾਲਣਾ ਅਤੇ ਆਪਣੇ ਘਰਵਾਲੇ ਨੂੰ ਖੁਸ਼ ਕਰਨਾ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਜੇਕਰ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਥੋੜ੍ਹੀ ਮੁਸ਼ਕਿਲ ਵੀ ਝੱਲਣੀ ਪਵੇ ਤਾਂ ਕੀ ਗੱਲ ਹੈ?" ਪੂਰਬ ਦੀ ਗੱਲ ਸੁਣ ਕੇ ਮੈਨੂੰ ਅਹਿਸਾਸ ਹੋਇਆ ਕਿ ਪਿੰਡ ਦੇ ਸਾਰੇ ਲੋਕ ਇਹ ਰਸਮ ਦੇ ਕਿੰਨੇ ਆਦੀ ਹੋ ਗਏ ਹੈ। ਉਹਨਾਂ ਨੂੰ ਇਸ ਰਸਮ ਵਿੱਚ ਕੁਝ ਗਲਤ ਨਹੀਂ ਨਜ਼ਰ ਆਉਂਦਾ ਸੀ। ਪੂਰਬ ਨੂੰ ਪਤਾ ਲੱਗ ਗਿਆ ਕਿ ਮੈਨੂੰ ਉਹ ਰਸਮ ਬਿਲਕੁਲ ਪਸੰਦ ਨਹੀਂ ਹੈ। ਤਾਂ ਉਹ ਮੇਰੇ ਨਾਲ ਇੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗਾ। ਹੁਣ ਮੈਂ ਜਦੋਂ ਵੀ ਖੇਤਾਂ ਵਿੱਚ ਕੰਮ ਕਰਨ ਆਉਂਦੀ ਤਾਂ ਪੂਰਬ ਮੇਰੇ ਕੋਲ ਆ ਜਾਂਦਾ। ਹੌਲੀ-ਹੌਲੀ ਅਸੀਂ ਦੋਨੋਂ ਦਿਲ ਦੀਆਂ ਗੱਲਾਂ ਸ਼ੇਅਰ ਕਰਨ ਲੱਗ ਪਏ। ਪਤਾ ਨਹੀਂ ਕਦੋਂ ਮੇਰੀ ਵਿਆਹ ਨਾ ਕਰਵਾਉਣ ਦੀ ਜ਼ਿੱਦ ਇੱਕ ਝਟਕੇ ਵਿੱਚ ਹੀ ਟੁੱਟ ਗਈ। ਇੱਕ ਦਿਨ ਪੂਰਬ ਨੇ ਕਿਹਾ ਕਿ ਮੈਂ ਆਪਣੀ ਮੰਮੀ-ਪਾਪਾ ਨੂੰ ਤੇਰੇ ਘਰ ਰਿਸ਼ਤਾ ਲੈ ਕੇ ਭੇਜਣ ਵਾਲਾ ਹਾਂ। ਉਸ ਦੇ ਨਾਲ ਮੈਂ ਆਪਣੀ ਜ਼ਿੰਦਗੀ ਦੇ ਸੁਪਨੇ ਸਜਾਉਣ ਲੱਗ ਪਈ। ਮੈਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੀ ਸੀ ਕਿ ਪੂਰਬ ਵਰਗਾ ਪੜ੍ਹਿਆ-ਲਿਖਿਆ ਪਿੰਡ ਦੇ ਸਰਪੰਚ ਦਾ ਮੁਨੀਮ ਮੇਰੇ ਨਾਲ ਵਿਆਹ ਕਰਾਏਗਾ। ਉਹ ਮੈਨੂੰ ਪਿਆਰ ਕਰ ਬੈਠਾ ਸੀ, ਇਸ ਗੱਲ ਦਾ ਮੈਨੂੰ ਬਿਲਕੁਲ ਵੀ ਯਕੀਨ ਨਹੀਂ ਸੀ ਹੁੰਦਾ। ਪਰ ਵਿਆਹ ਦਾ ਨਾਮ ਆਉਂਦੇ ਹੀ ਉਹ ਘੋੜੇ ਵਾਲੀ ਰਸਮ ਮੈਨੂੰ ਚੇਤੇ ਆ ਜਾਂਦੀ ਅਤੇ ਮੇਰੀ ਜਾਨ ਨਿਕਲ ਜਾਂਦੀ। ਪੂਰਬ ਵਰਗੇ ਇਨਸਾਨ ਨਾਲ ਆਪਣੀ ਜ਼ਿੰਦਗੀ ਗੁਜ਼ਾਰਨਾ ਚਾਹੁੰਦੀ ਸੀ। ਇੱਕ ਦਿਨ ਮੈਂ ਖੇਤਾਂ ਵਿੱਚੋਂ ਘਰ ਵਾਪਸ ਆ ਕੇ ਆਪਣੇ ਪਾਪਾ ਨੂੰ ਦੱਸ ਦਿੱਤਾ ਕਿ ਮੈਂ ਪੂਰਬ ਨੂੰ ਪਿਆਰ ਕਰਨ ਲੱਗ ਗਈ ਹਾਂ ਅਤੇ ਉਸ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੀ ਹਾਂ। ਮੇਰੇ ਪਾਪਾ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਏ ਅਤੇ ਕਹਿਣ ਲੱਗੇ, "ਉਹ ਤਾਂ ਬਹੁਤ ਪੜ੍ਹਿਆ-ਲਿਖਿਆ ਅਤੇ ਨੇਕ ਇਨਸਾਨ ਹੈ। ਇੱਦਾਂ ਦੇ ਮੁੰਡੇ ਦਾ ਰਿਸ਼ਤਾ ਤਾਂ ਬਹੁਤ ਹੀ ਕਿਸਮਤ ਵਾਲੀ ਗੱਲ ਹੈ। ਜੇ ਪੂਰਬ ਦੀ ਮੰਮੀ ਆਪਣੇ ਘਰ ਰਿਸ਼ਤਾ ਲੈ ਕੇ ਆਈ ਤਾਂ ਮੈਂ ਉਹਨਾਂ ਨੂੰ ਕਦੀ ਨਾਂਹ ਨਹੀਂ ਕਰਾਂਗਾ।"
ਰਹੀ ਘੋੜੇ ਵਾਲੀ ਰਸਮ ਦੀ ਗੱਲ ਤਾਂ ਅੱਜ ਤੱਕ ਉਸਨੇ ਕਿਸੇ ਵੀ ਕੁੜੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਉਹ ਤਾਂ ਬਹੁਤ ਹੀ ਪਿਆਰਾ ਘੋੜਾ ਹੈ ਬਾਬਾ ਜੀ ਦਾ। ਪੂਰਬ ਦੇ ਮੰਮੀ ਪਾਪਾ ਸਾਡੇ ਘਰ ਆਏ ਅਤੇ ਸਾਡਾ ਰਿਸ਼ਤਾ ਪੱਕਾ ਹੋ ਗਿਆ। ਮੈਂ ਇਹ ਸਭ ਕੁਝ ਮਜਬੂਰੀ ਵਿੱਚ ਹੀ ਸਹੀ ਪਰ ਕਰਨ ਦੇ ਲਈ ਤਿਆਰ ਹੋ ਗਈ ਸੀ। ਪੂਰਬ ਨੇ ਮੇਰੇ ਹੱਥਾਂ ਵਿੱਚ ਹੱਥ ਲੈ ਕੇ ਮੈਨੂੰ ਦਿਲਾਸਾ ਦਿੱਤਾ ਅਤੇ ਕਿਹਾ, "ਸ਼ਰੂਤੀ, ਤੂੰ ਬਿਲਕੁਲ ਵੀ ਟੈਨਸ਼ਨ ਨਾ ਲੈ। ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ ਕਿ ਇਸ ਰਸਮ ਨਾਲ ਤੈਨੂੰ ਕੋਈ ਨੁਕਸਾਨ ਨਹੀਂ ਪਹੁੰਚਾਏਗਾ।" ਪੂਰਬ ਮੈਨੂੰ ਵਿਸ਼ਵਾਸ ਦਿਵਾ ਕੇ ਚੱਲ ਗਿਆ। ਮੈਂ ਪੂਰੀ ਰਾਤ ਜਾਗਦੇ ਹੋਏ ਲੰਘਾ ਦਿੱਤੀ। ਅਗਲੇ ਦਿਨ ਮੈਨੂੰ ਗਿਆਰਾਂ ਵਜੇ ਦੁਲਹਨ ਵਾਂਗ ਸਜਾਇਆ ਗਿਆ। ਮੇਰੇ ਪਾਪਾ ਮੈਨੂੰ ਲੈ ਕੇ ਉਹ ਗਰਾਊਂਡ ਵੱਲ ਜਾਣ ਲੱਗੇ, ਜਿੱਥੇ ਮੈਂ ਪਹਿਲੀ ਵਾਰ ਪੂਜਾ ਨੂੰ ਉਸ ਘੋੜੇ ਦਾ ਸ਼ਿਕਾਰ ਹੁੰਦੇ ਦੇਖਿਆ ਸੀ। ਗਰਾਊਂਡ ਵਿੱਚ ਬਹੁਤ ਸਾਰੇ ਲੋਕ ਇਕੱਠੇ ਸੀ। ਉਹ ਬਾਬਾ ਵੀ ਉੱਥੇ ਹੀ ਸੀ। ਉਸ ਬਾਬੇ ਦਾ ਨੌਕਰ ਮੈਨੂੰ ਲੈ ਕੇ ਉਹ ਘੋੜੇ ਵੱਲ ਵਧਣ ਲੱਗਾ। ਮੈਂ ਘੁੰਡ ਨਾਲ ਆਪਣਾ ਮੂੰਹ ਢੱਕਿਆ ਹੋਇਆ ਸੀ, ਪਰ ਘੁੰਡ ਵਿੱਚੋਂ ਵੀ ਮੈਂ ਬਾਬਾ ਜੀ ਦੇ ਪਿੱਛੇ ਖੜ੍ਹੇ ਪੂਰਬ ਨੂੰ ਦੇਖ ਰਹੀ ਸੀ। ਪਿੰਡ ਦੇ ਸਾਰੇ ਲੋਕਾਂ ਦੀ ਨਜ਼ਰ ਮੇਰੇ ਉੱਤੇ ਟਿਕੀ ਹੋਈ ਸੀ। ਮੈਨੂੰ ਘੋੜੇ ਦੇ ਉੱਪਰ ਬਿਠਾ ਦਿੱਤਾ ਗਿਆ ਅਤੇ ਘੋੜਾ ਮੈਨੂੰ ਲੈ ਕੇ ਜੰਗਲ ਵੱਲ ਚੱਲ ਗਿਆ। ਮੇਰੇ ਸਿਰ ਤੋਂ ਚੁੰਨੀ ਲੱਥ ਗਈ ਅਤੇ ਹੌਲੀ-ਹੌਲੀ ਮੇਰੀ ਚੁੰਨੀ ਥੱਲੇ ਡਿੱਗ ਗਈ। ਡਰ ਦੇ ਮਾਰੇ ਮੇਰਾ ਬੁਰਾ ਹਾਲ ਸੀ ਕਿ ਪਤਾ ਨਹੀਂ ਇਹ ਘੋੜਾ ਮੇਰੇ ਨਾਲ ਕੀ ਕਰਨ ਵਾਲਾ ਹੈ। ਸੁੰਨਸਾਨ ਰਸਤਿਆਂ ਵਿੱਚੋਂ ਹੁੰਦਾ ਹੋਇਆ ਉਹ ਭੱਜਦਾ ਜਾ ਰਿਹਾ ਸੀ। ਲੱਗ ਰਿਹਾ ਸੀ ਜਿੱਦਾਂ ਘੋੜੇ ਨੂੰ ਸਾਰੇ ਰਸਤੇ ਬਾਰੇ ਪਹਿਲਾਂ ਹੀ ਪਤਾ ਹੋਵੇ। ਅੱਗੇ ਜਾ ਕੇ ਮੈਂ ਦੇਖਿਆ ਤਾਂ ਜੰਗਲ ਦੇ ਸਾਹਮਣੇ ਇੱਕ ਘਰ ਬਣਿਆ ਹੋਇਆ ਸੀ। ਉਸ ਦੇ ਸਾਹਮਣੇ ਜਾ ਕੇ ਘੋੜਾ ਰੁਕ ਗਿਆ। ਮੈਂ ਡਰਦੀ-ਡਰਦੀ ਘੋੜੇ ਤੋਂ ਥੱਲੇ ਉਤਰੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕਿੱਥੇ ਜਾਵਾਂ। ਥੋੜ੍ਹੀ ਦੇਰ ਬਾਅਦ ਉਸ ਰਸਤੇ ਤੋਂ ਇੱਕ ਗੱਡੀ ਮੇਰੇ ਕੋਲ ਆ ਕੇ ਰੁਕੀ। ਉਸ ਵਿੱਚੋਂ ਉਤਰਦੇ ਹੋਏ ਬਾਬੇ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ ਸੀ। ਆਖਿਰ ਇਸ ਬਾਬੇ ਦਾ ਇੱਥੇ ਕੀ ਕੰਮ ਹੈ? ਉਹ ਮੇਰੇ ਕੋਲ ਆ ਕੇ ਖੜ੍ਹਾ ਹੋ ਗਿਆ। ਮੈਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਣ ਲੱਗਿਆ। ਮੈਨੂੰ ਕੁਝ ਗਲਤ ਹੁੰਦਾ ਮਹਿਸੂਸ ਹੋਇਆ ਤਾਂ ਮੈਂ ਆਪਣੇ ਹੱਥਾਂ ਨਾਲ ਹੀ ਖੁਦ ਨੂੰ ਢੱਕਣ ਲੱਗ ਪਈ, ਕਿਉਂਕਿ ਮੇਰੀ ਚੁੰਨੀ ਪਤਾ ਨਹੀਂ ਕਿੱਥੇ ਡਿੱਗ ਗਈ ਸੀ। ਉਹ ਬਾਬਾ ਮੇਰੇ ਕੋਲ ਆਉਣ ਲੱਗਿਆ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਇਹ ਸਭ ਸੱਚ ਹੈ ਜਾਂ ਫਿਰ ਕੋਈ ਗੰਦਾ ਸੁਪਨਾ ਦੇਖ ਰਹੀ ਹਾਂ। ਮੈਂ ਉਸ ਬਾਬੇ ਦੀ ਕੈਦ ਵਿੱਚੋਂ ਖੁਦ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਮੇਰੀ ਬਾਂਹ ਫੜ ਲਈ। ਉਹ ਮੇਰੀ ਬਾਂਹ ਫੜ ਕੇ ਮੈਨੂੰ ਅੰਦਰ ਲੈ ਜਾਣ ਦੀ ਕੋਸ਼ਿਸ਼ ਕਰਨ ਲੱਗਿਆ। ਮੈਂ ਉਸਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਅਤੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਮੈਨੂੰ ਫਿਰ ਤੋਂ ਫੜ ਲਿਆ। ਉਸ ਬਾਬੇ ਦੇ ਸੇਵਾਦਾਰ ਖੜ੍ਹ ਕੇ ਤਮਾਸ਼ਾ ਦੇਖ ਰਹੇ ਸੀ। ਇੱਦਾਂ ਲੱਗਦਾ ਸੀ ਜਿੱਦਾਂ ਉਹਨਾਂ ਦੇ ਲਈ ਇਹ ਸਭ ਕੁਝ ਕੋਈ ਨਵੀਂ ਗੱਲ ਨਹੀਂ ਹੈ। ਮੈਂ ਚੀਕਾਂ ਮਾਰ ਰਹੀ ਸੀ। ਇੰਨੇ ਨੂੰ ਪੂਰਬ ਆ ਗਿਆ। ਉਸਦੇ ਨਾਲ ਸਾਰਾ ਪਿੰਡ ਵੀ। ਉਹਨਾਂ ਨੇ ਆ ਕੇ ਉਸ ਬਾਬੇ ਨੂੰ ਫੜ ਲਿਆ। ਪੂਰਬ ਨੇ ਮੇਰੇ ਉੱਤੇ ਆਪਣਾ ਪਰਨਾ ਪਾਇਆ ਅਤੇ ਮੈਨੂੰ ਕਿਹਾ ਕਿ ਇਹ ਸੱਚ ਸਾਹਮਣੇ ਲਿਆਉਣ ਦੀ ਖਾਤਰ ਹੀ ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ ਸੀ, ਕਿਉਂਕਿ ਮੈਂ ਇਸ ਬਾਬੇ ਤੋਂ ਤੰਗ ਆ ਚੁੱਕਿਆ ਸੀ। ਮੇਰੇ ਤੋਂ ਰੋਜ਼-ਰੋਜ਼ ਇਹ ਸਭ ਕੁਝ ਨਹੀਂ ਦੇਖ ਹੁੰਦਾ ਸੀ। ਜੇ ਮੈਂ ਇਕੱਲਾ ਇਸ ਦੇ ਖਿਲਾਫ਼ ਜਾਂਦਾ ਤਾਂ ਇਸ ਨੇ ਮੇਰੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਣਾ ਸੀ। ਜੇ ਮੈਂ ਤੈਨੂੰ ਇਹ ਸਭ ਪਹਿਲਾਂ ਦੱਸਦਾ ਤਾਂ ਤੂੰ ਸ਼ਾਇਦ ਮੇਰਾ ਸਾਥ ਨਾ ਦਿੰਦੀ, ਕਿਉਂਕਿ ਆਪਣਾ ਪਰਿਵਾਰ ਸਭ ਨੂੰ ਪਿਆਰਾ ਹੁੰਦਾ ਹੈ। ਪਿੰਡ ਵਾਲਿਆਂ ਨੇ ਉਸ ਢੋਂਗੀ ਬਾਬੇ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਅਤੇ ਸਾਡੇ ਸਾਰੇ ਪਿੰਡ ਵਾਲਿਆਂ ਦੀਆਂ ਅੱਖਾਂ ਉੱਪਰੋਂ ਫਾਲਤੂ ਰਸਮ ਦੀ ਪੱਟੀ ਉਤਰ ਗਈ। ਧੰਨਵਾਦ ਜੀ।